ਨੀ ਸੋਨੀ।
ਕੀ ਆ ਭੈਣੇ?
ਚਾਚੀ ਹੈ ਨੀ ਘਰੇ?
ਨਹੀਂ, ਹੈ ਨਹੀਂ ਘਰੇ।
ਕਿਤੇ ਹੈ ਤਾਂ ਨਹੀਂ ਭੈਣ, ਤੜਕੇ ਆ ਗਈ ਤੁਹਾਡੀ ਬੁੜੀ ਮਗਰ ਪੈ ਗਈ ਸੀ ਮੇਰੇ।
ਅੱਛਾ।
ਹੋਰ।
ਫੇਰ ਭੈਣੇ ਬਹਿ ਜਾ।
ਫੇਰ ਮੈਂ ਤਾਂ ਆ ਗਈ, ਮਸਾਂ ਭੱਜੀ।
ਫੇਰ ਭੈਣੇ?
ਹੁਣ ਤੁਹਾਡੀ ਛੋਟੀ ਬਹੂ ਕੋਲੇ ਆ ਗਈ ਸੀ ਮੈਂ।
ਅੱਛਾ। ਕੀ ਆਂਦੀ?
ਹੋਰ ਤਾਂ ਆ ਗਈ ਭੈਣੇ, ਮਗਰ ਭੱਜੀ ਮੈਂ ਤਾਂ ਮਸਾਂ ਲੈ, ਲੜਾਈ ਨਾ ਪੈ ਜੇ।
ਹਮ, ਫੇਰ?
ਬਾਹਲੀ ਭੈੜੀ ਆ, ਮੈਂ ਕਿਹਾ ਐਵੇਂ ਮਗਰੀ ਪੈ ਜੂਗੀ ਤਾਂ।
ਨੀ ਭੈਣੇ, ਉਹ ਤਾਂ ਐਡੀ ਭੈੜੀ ਆ, ਮੇਰੇ ਮਗਰ ਪੈ ਜੇ ਤਾਂ ਤਾਂ ਮੇਰਾ ਖਹਿੜਾ ਨਹੀਂ ਛੱਡਦੀ।
ਤਾਂ ਹੀ ਤਾਂ ਭੈਣੇ ਮੈਂ ਤਾਂ ਉੱਠ ਗਈ, ਮੈਂ ਕਿਹਾ ਚੱਲ ਛੱਡ ਪਰੇ, ਮੈਂ ਕਿਹਾ ਕੀ ਫਾਇਦਾ।
ਹਾਂ, ਤੈਨੂੰ ਪਤਾ ਹੀ ਆ।
ਹੂੰ, ਪਤਾ ਹੀ ਆ ਤਾਂ ਹੀ ਤਾਂ।
ਹਾਂ, ਭੈੜੀ ਆ ਭੈਣੇ।
ਹੂੰ। ਹੋਰ ਨੀ ਆਹ ਤੁਹਾਡੀ ਛੋਟੀ ਕੁੜੀ ਜਿਹੜੀ ਮਿਰਚ ਮਿਰਚ ਜੀ ਬਾਹਲੀ ਭੈੜੀ ਆ ਤਾਂ।
ਉਹਦੇ ਵਾਲੀ ਗੱਲ। ਕਿਉਂ, ਕਿਹੜੀ ਨੀ?
ਆ ਨਿੱਕੀ ਜਿਹੀ ਤੁਹਾਡੀ ਬਾਹਲੀ ਭੈੜੀ ਆ ਤਾਂ, ਮਾਰਦੀ ਆ ਜਦੋਂ ਘਰੇ ਆ ਜਾਈਦੀ ਆ।
ਕੀ ਆਖਦੀ ਆ? ਇਹ ਤਾਂ ਹੀ ਕਰਦੀ ਆ ਭੈਣੇ, ਇਹ ਵੀ ਮੇਰੀ ਮੰਮੀ ਵਰਗੀ ਆ।
ਹੋਰ ਬਾਹਲੀ ਮਾਰਦੀ ਆ, ਸਹੁੰ ਲੱਗੇ। ਹੋਰ ਹੂੰ, ਬਾਹਲਾ ਮਾਰਦੀ ਆ।
ਆਂਦੇ ਹੁੰਦੇ ਜਿਹੜੀ ਜੀ ਬੈਠ ਕੋ ਜੀ ਸੋਬਤ। ਤੇ ਹੋਰ ਕੀ ਕਰੇ ਭੈਣੇ?
ਕੁਛ ਨੀ, ਕਰਕੇ ਹੀ ਚਾਹ ਬਣਾਇਆ ਈ।
ਹੋਰ ਨੀ ਮੇਰੇ ਬਾਰੇ ਨੀ ਕੁਛ ਬੋਲੀਆਂ ਨੀ?
ਨਾ, ਕੁਛ ਨੀ ਬੋਲੀਆਂ ਤੇਰੇ ਬਾਰੇ ਤਾਂ।
ਵੱਡੀ ਸਾਡੀ ਛੋਟੀ ਨੀ ਬੋਲੀ ਮੇਰੇ ਬਾਰੇ?
ਹੂੰ, ਕੁਛ ਨੀ ਬੋਲੇ।
ਕੀ ਆਂਦੀ ਸੀ ਤਾਂ?
ਪਤਾ ਨੀ, ਉਹਦਾ ਆਪਦਾ ਹੀ ਦੁੱਖ ਸੁੱਖ ਰਿਹਾ ਸੀ, ਉਦੋਂ ਤੁਹਾਡੀ ਬੁੜੀ ਆ ਗਈ ਉੱਤੇ ਭੈਣੇ।
ਅੱਛਾ।
ਹੋਰ ਫਿਰ ਉਹ ਇੱਧਰ ਨੂੰ ਭੱਜ ਗਈ, ਫਿਰ ਮੈਂ ਆਪਦੇ ਘਰੇ ਜਾ ਵੜੀ।
ਅੱਛਾ, ਲੈ ਕਿੱਡੀ ਖਰਾਬ ਆ ਹਨਾ।
ਹੋਰ ਹੋਰ ਉੱਤੇ ਆ ਗਈ, ਮੈਂ ਕਿਹਾ ਲੈ ਦੱਸ ਗਾਲਾਂ ਦੇਊਗੀ।
ਹੂੰ। ਪਤਾ ਨੀ ਕਿੱਥੋਂ ਆ ਜਾਂਦੀ ਹੈ, ਜਦੋਂ ਵੀ ਕਿਤੇ ਮਾੜੇ ਜਿਹੇ ਬੈਠਣ ਨੀ ਦਿੰਦੀ, ਉਹਦੀ ਆ ਜੂਗੀ।
ਹੋਰ ਤੇ ਹੁਣ ਫੇਰ ਆ ਗਈ ਤਾਂ ਹੁਣ ਫੇਰ ਲੜ ਪਊਗੀ।
ਨਹੀਂ ਲੜਦੀ।
ਹੂੰ।
ਨਹੀਂ ਲੜਦੀ।
ਦੇਖ ਲੈ ਪਰ ਡਰ ਜਿਹਾ ਲੱਗਦਾ ਮੈਨੂੰ ਤਾਂ ਹੁਣ ਤਾਂ, ਮੈਂ ਡਰਦੀ ਡਰਦੀ ਜਾਊਂ ਤੁਹਾਡੇ ਘਰੇ, ਮੈਂ ਪਤਾ ਹੀ ਨੀ ਲੱਗਦਾ ਮੈਂ ਕਿੱਧਰੋਂ ਆ ਜੇ।
ਨਹੀਂ, ਕੁਛ ਨੀ ਆਂਦੀ ਹੁਣ ਤਾਂ।
ਹੋਰ।
ਕੁੜੇ ਹੁਣ ਫੇਰ ਆ ਗਈ, ਤੜਕੇ ਦਾ ਬਚ ਗਈ ਤੂੰ, ਹੁਣ ਬਚਣਾ ਵੀ ਨੀ, ਤੂੰ ਬਚ ਜਾ।
ਨਹੀਂ ਹੋਰ। ਹਾਂ। ਤੇ ਮੈਂ ਕਿਹੜਾ ਤੁਹਾਡੀਆਂ ਗੱਲਾਂ ਕਰਦੀ ਕੁੜੇ, ਮੈਂ ਤੁਹਾਡੇ ਘਰੇ ਆ ਜਾਨੀ ਤਾਂ ਭੈੜੀ ਲੱਗਦੀ ਤੁਹਾਨੂੰ?
ਤੇ ਤੂੰ ਮੈਂ ਵੇਖੀ ਨੀ ਕਿਤੇ ਵੱਡੀ ਕੋਲੇ, ਕਿਤੇ ਛੋਟੀ ਕੋਲੇ।
ਕੁਛ ਨੀ ਕਿਹਾ। ਤੇ ਮੈਂ ਕਿਹੜਾ ਤੈਨੂੰ ਕੁੜੇ ਤੁਹਾਡੇ ਨਾਲ ਗੱਲਾਂ ਕਰਦੀ ਆ, ਵਿਚਾਰੀ ਤੇਰੀਆਂ ਤਾਂ ਸਲੋਤ ਕਰਦੀ ਆ ਤੇਰੀ ਤਾਂ।
ਮੈਨੂੰ ਮੈਨੂੰ ਸਾਰਾ ਸੁਣਦਾ।
ਹੂੰ।
ਚੱਲ ਨੀ ਤੂੰ ਵੀ, ਤੂੰ ਵੀ ਚੱਲ ਆ ਕੇ ਬਹਿ ਜਾਨੀ ਆ, ਭੱਜ ਇੱਥੋਂ।